ਉਧਰ ਗੋਲ ਹੋ ਗਿਆ ਸੀ, ਹੁਣ ਹੋ ਗਿਆ ਸੀ ਬਈ। ਦੱਸੋ ਬਾਬਾ, ਗੋਲ ਇੱਧਰ ਤੁਹਾਡੇ ਵੱਲ। ਚਾਰ ਤਿੰਨ। ਦੂਰੋਂ ਪ- ਦੂਰੋਂ ਗ- ਗੋਲ ਨਹੀਂ ਮੰਨਣਾ ਹੈਗਾ, ਦੋ ਕਰਮ ਤੋਂ ਗੋਲ ਮੰਨਣਾ, ਦੋ ਕਰਮ ਤੋਂ। ਨੋ ਗੋਲ। ਨਾਲੇ ਧਰਤੀ ਦੇ ਥਾਂ ਨਾਲ ਦੀ ਆਹੀ ਬਾਲ ਗਈ, ਉਹੀ ਖਰਾਬ ਕਰਤੀ। ਆਹੀ ਗੇਰੀ ਹੱਥ ਲੱਗਿਆ, ਆਹੀ ਗੇਰੀ ਖਰਾਬ ਕਰਤੀ। ਨਾਲੇ ਉੜ ਕੇ ਨਹੀਂ ਬਾਲ ਜਾਣੀ ਚਾਹੀਦੀ, ਘੱਟੋ ਘੱਟ ਲੱਕ ਤੋਂ ਥੱਲੇ ਗੋਲ ਮੰਨਾਂਗੇ।
ਫੜ ਕੇ ਫੜ ਫੜ ਕੇ।
ਬੈਕ ਮੋੜ ਲਾ, ਬੈਕ ਮੋੜ ਲਾ, ਬੈਕ ਮੋੜ ਲੋ, ਬੈਕ ਮੋੜ ਲੋ ਯਾਰ, ਬੈਕ ਮੋੜ ਲੋ, ਬੈਕ ਮੋੜ ਲਾ, ਪਿੱਛੇ ਚਲਾ ਜਾ। ਕਾਹਨੂੰ ਫਸਾਈ ਜਾਂਦਾ ਬਾਲ? ਪਿੱਛੇ ਹੋ ਜਾਓ, ਪਿੱਛੇ ਚਲਾ ਜਾ ਯਾਰ, ਪਿੱਛੇ ਮੋੜ ਲਾ, ਟਿਕਾ ਕੇ ਮੋੜ ਲਾ, ਟੱਚ ਕਰੂ ਉਹਨੂੰ ਦੇ ਦੀ। Good game, good game, good ਬਾਬਾ। ਖਰੂ ਖਰਾਬ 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 ਕਰਤੀ, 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 ਕਰਤੀ। ਓਏ ਇੱਕ ਇੱਕ ਮਿੰਟ ਜੀ। ਓ ਟੱਚ ਹੋਏ ਤੇ ਦੋ ਕਰਮ ਦੇ ਫਰਕ ਤੋਂ ਗੋਲ ਮੰਨਣਾ, ਜੇ ਨਾ ਟੱਚ ਆ। ਜੇ ਟੱਚ ਆ ਦੋ ਕਰਮ ਚ, ਫਿਰ ਪਾਸ ਦੇ ਕੇ ਗੋਲ ਮੰਨਾਂਗੇ। ਬਾਲ ਉੜ ਕੇ ਨਹੀਂ ਜਾਣੀ ਚਾਹੀਦੀ, ਲੱਕ ਤੋਂ ਥੱਲੇ ਥੱਲੇ ਬਾਲ ਜਾਣੀ ਚਾਹੀਦੀ ਆ। ਗੁੱਡ ਬਾਬਾ, ਗੋਲ। ਗੁੱਡ ਹਰਿਆਣਾ। ਇਹਨਾਂ ਦੀ ਆ ਬਈ ਬਾਲ, ਕਿਹਦੀ ਆ? ਬਾਹਰ ਬਾਹਰ, ਨਾ ਨਾ, ਇਹਨਾਂ ਦੀ ਆ ਲੋ ਇਹਨਾਂ ਦੇ। ਹੌਲੀ ਬਈ ਹੌਲੀ, ਭੱਜਾ ਕਰੋ ਬੱਚਾ।
ਆ ਲੈ, ਆ ਖਿਲਾ ਲੋ ਇਹਨੂੰ, ਆ ਖਿਲਾ ਲੋ। ਲੋ, ਬੰਦਾ ਹੋਰ ਲਾ ਦੋ ਉੱਥੇ। ਰਾਹੁਲ ਉੱਥੇ ਚੱਲ, ਉਹਨੂੰ ਪਿੱਛੇ ਕਰ ਰਾਹੁਲ ਓਏ। ਤੂੰ ਕਰ, ਚੱਲ ਉੱਥੇ। ਬਚਾ ਕੇ, ਬਚਾ ਕੇ, ਬਚਾ ਕੇ। ਖਾ- ਇੱਕ ਮਿੰਟ, ਇੱਕ ਮਿੰਟ, ਓ ਚੁੱਪ ਖਾਨ। ਬਸ ਗੁੱਡ, ਬਸ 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 ਬਸ, ਕਾਹਨੂੰ ਝੂਠ ਬੋਲਦੇ ਯਾਰ?
ਆ ਤੇਰੀ ਗੱਲ ਕੀ ਕਰਦਾ?
ਖਾਨ ਟੱਚ ਕਰ ਸਕਦੇ ਹੋ ਪੁੱਤ, ਖੋਣੀ ਨਹੀਂ। ਬਾਬਾ ਨੋ ਗੋਲ। ਉਹ ਖੰਭਾ ਤੋੜਤਾ ਉਹਨੇ।
ਉੱਤੇ ਆ ਜਾ ਉੱਤੇ।
ਕਿ- ਕਿੰਨੇ ਕਿੰਨੇ ਹੋ ਗਏ?
ਬਾਹਰ ਬਾਹਰ।
ਆ ਜਾ ਆ ਜਾ ਰਸ਼ਨ।
ਰਾਜਸਥਾਨ ਹਾਫ ਸਾਈਡ ਖੜਾ ਵੀਰੇ, ਹਾਰ ਚਾਚਾ ਇੱਧਰ ਆ ਜਾ, ਹਾਫ ਸਾਈਡ ਆ, ਇੱਧਰ ਆ ਜਾ।
ਚੱਲ ਬੱਲੇ
ਨੋ ਗੋਲ। ਟੱਚ ਆ, ਟੱਚ ਆ, ਟੱਚ ਆ, ਨੋ ਗੋਲ। ਉਹ ਨਵੇਂ ਦਾ ਪਤਾ ਹੀ ਨਹੀਂ ਲੱਗਦਾ, ਨਵੇਂ ਦਾ ਪਤਾ ਹੀ ਨਹੀਂ ਲੱਗਦਾ। ਰਾਤ ਦਾ ਬਾਹ ਪਹੀ ਚ ਨਹੀਂ ਜਾਣਾ ਬਈ। ਲੈ ਲੈ ਲੈ, ਪਰ ਕੋਈ ਨਾ ਫਾਉਲ, ਕੋਈ ਗੋਲ ਨਹੀਂ। ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਦੇਖ ਲੈ ਕਿੰਨਾ ਦੋ ਸਾਲ ਹੋਣ ਵਾਲਾ ਵੀ ਟੱਚ ਤੇ ਅਸੀਂ ਖੜ ਕੇ ਪਾਸ ਦੇਣੀ ਆ। ਇੰਨੀ ਸਖਾਲੀ ਨਹੀਂ ਹੈਗੀ ਗੇਲ ਗੇਮ।
ਚੱਲ ਬਿੱਲੂ, ਤੇਰੀ ਆ ਬਿੱਲੂ। ਬਿੱਲੂ।
ਖਿੱਚ ਕੇ, ਖਿੱਚ ਕੇ ਪਾਸ ਦੇ, ਪਾਸ ਦੇ, ਪਾਸ ਦੇ ਯਾਰ। ਲੈ ਬਾਹਰ ਬਾਹਰ ਬਾਹਰ। ਨੋ ਨੋ ਨੋ, ਬਾਲ ਤਾਂ ਮੂਹਰੇ ਫਿਰਦੀ ਆ ਤੁਰੀ ਯਾਰ,
ਸੈਂਟਰ ਤੇ ਖੜਿਆ ਸੀ, ਕੋਈ ਆਫਸਾਈਡ ਨਹੀਂ। ਸੈਂਟਰ
ਬਾਲ ਮੂਹਰੇ ਚਾਹੀਦੇ ਤੁਹਾਡੀ।
ਸੈਂਟਰ ਤੇ ਖੜਿਆ ਸੀ ਮੈਂ।
ਕਿਆ ਕਹੋਗੇ?
ਛੇ ਸੱਤ ਜੀ।
ਸੱਤ ਕਿਹਦੇ ਆ?
ਸੱਤ ਸਾਡੇ।
ਸੱਤ ਛੇ।
ਬਿੱਲੂ ਨੂੰ ਖਿਲਾ।
ਉਹ ਵੀ ਬੇਕਾਰ ਆ ਜੂੜੇ ਜਿਹੇ ਵਾਲਾ, ਉਹ ਵੀ ਬਾਲ ਖਰਾਬ ਕਰਦੀ। ਪਿੱਛੇ ਮੋੜ ਲਓ ਯਾਰ ਬਾਲ, ਤੁਸੀਂ ਵੀ ਪਤਾ ਨਹੀਂ ਕੀ ਮੋਟਰਸਾਈਕਲ ਧਰਿਆ ਹੋਇਆ, ਤੁਸੀਂ ਪਿੱਛੇ ਮੋੜ ਲਓ।
ਅੱਗੇ ਜਾ ਕੇ
ਜੀਂਦ ਵਾਲਾ ਤਿੰਨ ਚਾਰ ਪਾਸ ਤੇਰੇ ਗਲਤ ਹੋ ਗਏ।
ਓਏ ਓਏ ਰੱਬਾ, ਫੜ ਬਾਬਾ, ਇੱਧਰ ਜਾਈ ਹਰਿਆਣੇ ਨੂੰ। ਬੈਕ ਕਰਦੇ, ਬੈਕ ਕਰਦੇ, ਪਿੱਛੇ ਕਰਦੇ।
ਹੱਥਾਂ ਜਾਣੀ ਚਾਹੀਦੀ ਹੈ ਬਾਲ ਤਾਂ। ਬਾਲ ਜਿਹੜੀ ਤਾਹਾਂ ਤੇ ਵੀ ਉੜ ਕੇ ਜਾਂਦੀ ਹੈ ਨਾ, ਉਹ ਵੀ ਹੱਥ ਮਾਰਦਾ ਅਗਲਾ। ਪੰਡਤ ਜੀ ਚਾਰ ਚਾਰ ਹੋ ਗਏ।
ਮੈਨ ਟੂ ਮੈਨ ਹੋ ਜਾ ਭਾਈ, ਮੈਨ ਟੂ ਮੈਨ।
ਉਹ ਭਾਈ ਜੇ ਬੇਈਮਾਨੀ ਕਰੋਗੇ ਆਈ ਹੋਊ, ਪਿੱਛੇ ਖੜਿਆ ਕਰੋ ਪਹਿਲੇ, ਉੱਥੇ ਖੜ ਜਾਣੇ ਗੋਲਾਂ ਜਾ ਕੇ ਅਗਲੇ ਦੇ।
ਉਹ ਆਣ ਦੇ, ਟੱਚ ਹੋਣ ਦੇ, ਆ ਜਾ।
ਤਾਂ ਇਹ ਬੇਈਮਾਨ ਹੋ ਗੋਲ ਫਿਰ ਹੋ ਗਏ ਚਾਰ ਗੋਲ ਖਰਾਬ ਹੋ ਗਏ ਚਾਰ। ਸੱਤ ਸੱਤ, ਦਸਾਂ ਦਾ ਪਾੜਾ ਵਾ, ਜਿੱਤ ਹਾਰ ਦਸਾਂ ਤੇ।
ਓਏ ਓਏ, ਮੈਂ ਜਾ ਪੰਡਤ ਵਿੱਚੇ ਖੜਾ।
ਟਕਾ ਕੇ ਟਕਾ ਕੇ ਟਕਾ ਟਕਾ ਕੇ, ਗਲਤ ਆ ਬਾਲ ਤੇਰੀ ਇਹ।
ਯਾਰ ਬਸ ਹੁਣ ਤਾਂ ਅੱਗੇ ਨਾ
ਗੋਲ ਗੋਲ ਤੁਹਾਡੇ ਅੱਠ ਹੋਏ, ਬਾਲ ਆ ਗਈ। ਬੈਕ ਮੋੜ ਲਾ, ਬੈਕ ਮੋੜ ਲਾ, ਬੈਕ ਮੋੜ, ਬੈਕ ਮੋੜ। ਹਾਂ, ਟਕਾ ਕੇ ਟਕਾ ਕੇ ਇੱਧਰ ਲਓ ਪਿੱਛੇ ਬਾਲ।
ਬੈਕ ਬਿੱਲੂ ਪਾਲ ਲੈ ਪਿੱਛੇ। ਬਿੱਲੂ ਇੱਧਰ ਨਿਕਲ ਕੇ, ਹਾਂ ਪਿੱਛੇ ਲੈ, ਪਿੱਛੇ ਬਾਲ। ਵਾਹ ਓਏ
ਯਾਰ ਮੈਨ ਟੂ ਮੈਨ ਆਇਆ ਕਰੋ। ਬਾਹਰ ਥੱਲੇ ਵਗ ਯਾਰ। ਓਏ ਦਸ ਸਕਿੰਟ।
ਗੁੱਡ ਬਾਸ। ਆ ਵੀ ਹਾਫ ਸਾਈਡ ਸੀ, ਹਾਫ ਸਾਈਡ ਸੀ ਨਾ, ਤਾਂ ਹੀ ਨਹੀਂ ਗੋਲ ਹੋਇਆ।
ਤੂੰ ਬਰਾਬਰ ਹੈਗਾ। ਨੌ ਹੋ ਗਏ।
ਨੌ ਸੱਤ। ਬੰਦਾ ਫੜੋ।
ਲਾਸਟ ਗੋਲ ਆ, ਲਾਸਟ। ਅੱਗੇ ਨੂੰ ਆਇਆ, ਅੱਗੇ ਮੈਂ ਖੜਾ ਸੀ।
ਨ-
ਨਹੀਂ ਹੁੰਦੀ ਆ।
ਖਤਮ ਹੁੰਦੀ ਸੀ ਗੇਮ ਉੱਥੇ।
ਸਾਗਰ ਇੱਧਰ ਲੈ, ਸਾਗਰ।
ਨਾ।